ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਸਰਪੰਚਾਂ ਵੱਲੋਂ ਇੱਕੋ ਹੀ ਮੰਗ ਰਹੀ ਹੈ, ਕਦੀ ਸ਼ਮਸ਼ਾਨ ਘਾਟ, ਕਦੀ ਗਲੀਆਂ ਤੇ ਕਦੀ ਨਾਲੀਆਂ। ਕੁਝ ਇਸ ਤਰ੍ਹਾਂ ਦੇ ਵੀ ਪਿੰਡ ਹਨ ਜਿੱਥੇ ਗਲੀਆਂ ਨਾਲੀਆਂ ਬਿਲਕੁਲ ਟੁੱਟੀਆਂ ਹੋਈਆਂ ਨਜ਼ਰ ਆਉਣਗੀਆਂ ਤੇ ਕੁਝ ਇਸ ਤਰ੍ਹਾਂ ਦੇ ਵੀ ਪਿੰਡ ਹਨ ਜਿੱਥੇ ਸ਼ਮਸ਼ਾਨ ਘਾਟ ਟੁੱਟੇ ਹੋਏ ਨਜ਼ਰ ਆਉਣਗੇ। ਵੇਖਿਆ ਜਾਵੇ ਤਾਂ ਹੁਣ ਤੁਹਾਨੂੰ ਇੱਕ ਬਹੁਤ ਵੱਡੀ ਤਸਵੀਰ ਦਿਖਾਵਾਂਗੇ ਪਿੰਡ ਰਾਜੀ ਦੀਆਂ, ਭੋਏ ਹਲਕੇ ਦੇ ਦੀਨ ਪੈਂਦਾ ਪਿੰਡ ਰਾਜੀ ਦੀਆਂ ਤਸਵੀਰਾਂ ਦਿਖਾਵਾਂਗੇ ਅਤੇ ਉਸ ਤੇ ਸ਼ਮਸ਼ਾਨ ਘਾਟ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਹਨ। ਵੇਖਿਆ ਜਾਵੇ ਤਾਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਪਿੰਡ ਰਾਜੀ ਦੇ ਸ਼ਮਸ਼ਾਨ ਘਾਟ ਦੇ ਕਿ ਜਾਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਨਾ ਤਾਂ ਕੋਈ ਰਸਤਾ ਹੈ, ਨਾ ਤਾਂ ਇੱਥੇ ਕੋਈ ਸੁਵਿਧਾ ਹੈ ਬੈਠਣ ਲਈ। ਵੇਖਿਆ ਜਾਵੇ ਤਾਂ ਬਹੁਤ ਹੀ ਮਾੜੇ ਹਾਲਾਤ ਹਨ ਪਿੰਡ ਰਾਜੀ ਦੇ ਸ਼ਮਸ਼ਾਨ ਘਾਟ ਦੀ ਅਤੇ ਲੋਕਾਂ ਦਾ ਵੀ ਇਹੋ ਕਹਿਣਾ ਹੈ ਕਿ ਸ਼ਮਸ਼ਾਨ ਘਾਟ ਦੇ ਹਾਲਾਤ ਜੋ ਸੁਧਾਰੇ ਜਾਣ। ਅਸੀਂ ਗੱਲਬਾਤ ਕਰਾਂਗੇ ਲੋਕਾਂ ਨਾਲ ਅਤੇ ਸੁਣਾਂਗੇ ਉਹਨਾਂ ਦੇ ਮੂੰਹੋਂ ਕਿ ਉਹਨਾਂ ਦਾ ਕੀ ਕਹਿਣਾ ਹੈ।
ਸਰ, ਅੰਜੂ ਬਾਲਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇੱਥੇ ਸਰ ਰਾਜੀ ਦੇ।
ਦੇਖਿਆ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਇੱਕ ਸ਼ਮਸ਼ਾਨ ਘਾਟ ਹੈਗਾ, ਉਹਦੀ ਬੁਰੇ ਹਾਲਾਤ ਨੇ।
ਹਾਂਜੀ।
ਦੋ ਚਾਰ ਦਿਨ ਪਹਿਲੇ ਕੋਈ ਡੈਥ ਵੀ ਹੋਈ ਕਿਸੇ ਦੀ, ਵੀਡੀਓ ਵਾਇਰਲ ਹੋਈ ਹੈ, ਇੰਨਾ ਨਾ ਪਾਣੀ ਲੰਘ ਕੇ ਨਹੀਂ ਜਾਇਆ ਜਾਂਦਾ। ਕੀ ਮੁਸ਼ਕਲਾਂ ਆ ਰਹੀਆਂ?
ਹਾਂਜੀ। ਹਾਂਜੀ ਸਰ, ਬੜੀ ਮੁਸ਼ਕਲ ਹੁੰਦੀ ਆ। ਕੋਈ ਵੀ ਡੈਥ ਹੁੰਦੀ ਆ, ਜੋ ਬਾਹਰੋਂ ਜੋ ਕੋਈ ਵੀ ਆਉਂਦਾ ਆ ਸੰਸਕਾਰ ਦੇ ਉੱਤੇ, ਬਹੁਤ ਗੱਲਾਂ ਕਰਦੇ ਆ ਲੋਕੀ ਕਿ ਕੌਣ ਆ ਤੁਹਾਡੇ ਪਿੰਡ ਦਾ ਸਰਪੰਚ, ਕਿੱਥੋਂ ਦਾ? ਅਸੀਂ ਹਰ ਵਾਰੀ ਸਰਪੰਚ ਚੇਂਜ ਕਰਨੇ ਆ, ਇਹੀ ਕਹਿੰਦੇ ਕਿ ਸਰਪੰਚ ਕੁਛ ਕਰਦਾ ਨਹੀਂ, ਕਰਦਾ ਨਹੀਂ। ਕੀ ਕੀਤਾ ਜਾ ਸਕਦਾ ਸਰ? ਵੋਟ ਤੇ ਪਾਣੇ ਹੁੰਦੇ ਆ ਨਾ ਕਿਸੇ ਤੇ ਕਿਸੇ ਨੂੰ।
ਸਰਕਾਰਾਂ ਜਿਹੜੀਆਂ ਵੱਡੇ ਵੱਡੇ ਦਾਅਵੇ ਕਰਦੀਆਂ ਬਣਨ ਤੋਂ ਪਹਿਲੇ ਵੀ ਤੇ ਬਣ ਜਾਂਦੀਆਂ, ਫਿਰ ਵੀ ਆਪਾਂ ਪਿੰਡਾਂ ਨੂੰ ਸਵਰਗ ਬਣਾ ਰਹੇ ਹਾਂ।
ਹਾਂਜੀ।
ਇਹ ਹਾਲਾਤ ਲੱਗਦੇ ਤੁਹਾਨੂੰ ਸਵਰਗ ਵਰਗੇ ਹੈਗੇ ਨੇ?
ਨਾ ਸਰ, ਇੱਥੇ ਤੇ ਬੜੀ ਬੁਰਾ ਹਾਲ ਹੈ। ਮੁਰਦਾ ਸੰਸਕਾਰ ਕਰਨਾ ਬੜਾ ਮੁਸ਼ਕਲ ਹੋ ਜਾਂਦਾ ਹੈ, ਇੰਨਾ ਇੰਨਾ ਪਾਣੀ ਲੰਘ ਕੇ ਜਾਂਦੇ ਆ ਲੋਕ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਨੇ ਆ ਕਿ ਸ਼ਮਸ਼ਾਨ ਘਾਟ ਚੰਗੀ ਤਰ੍ਹਾਂ ਨਾਲ ਬਣਨਾ ਚਾਹੀਦਾ ਸਰ।
ਕਹਿੰਦੇ ਨੇ ਕਿ ਇੱਕ ਅ, ਸਵਰਗ ਦੁਆਰ ਹੈ, ਇਹਨੂੰ ਸ਼ਾਂਤੀ ਧਾਮ ਵੀ ਕਹਿੰਦੇ ਆ, ਮਰਨ ਤੋਂ ਬਾਅਦ ਸਵਰਗ ਦੁਆਰ ਹੈ ਜੀ, ਸਵਰਗ ਦਾ ਰਸਤਾ ਹੈਗਾ। ਅ, ਜਿਸ ਤਰ੍ਹਾਂ ਰਸਤਾ ਤੇ ਬਹੁਤ ਨਰਕ ਤੋਂ ਵੀ ਭੈੜਾ ਹੈ ਨਾ?
ਹਾਂਜੀ ਸਰ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੁਸ਼ਕਲ ਹੈ ਸਰ। ਹੈਨੀ ਲੰਘਿਆ ਜਾਂਦਾ ਇੱਥੋਂ, ਰਸਤਾ ਲੰਘ ਲੰਘ ਕੇ ਜਾਣ ਨਹੀਂ ਹੁੰਦਾ ਉੱਧਰ ਨੂੰ ਤੇ।
ਠੀਕ।
ਪਾਣੀ ਕਿੰਨਾ ਕਿੰਨਾ ਖੜਾ ਰਹਿੰਦਾ ਇੱਥੇ, ਨਾਲਾ ਵੀ ਇੱਧਰ ਨੂੰ ਹੀ ਆ ਕੱਢੇ ਦਾ।
ਕੁੰਸਲਾ।
ਰਾਜੀ ਪਿੰਡ ਦੇ ਰਹਿਣ ਵਾਲੇ ਹੋ?
ਆ ਇੱਥੇ ਰਹਿਣ ਵਾਲੇ ਆ।
ਮਾਤਾ, ਕਹਿੰਦੇ ਨੇ ਮਰਨ ਤੋਂ ਬਾਅਦ ਜਿਹੜੇ ਬੰਦਾ ਅ, ਜਾਂਦਾ ਸ਼ਮਸ਼ਾਨ ਘਾਟ, ਇੱਕ ਸਵਰਗ ਰਸਤਾ ਹੁੰਦਾ ਸਵਰਗ ਨੂੰ ਜਾਣ ਵਾਸਤੇ। ਕੀ ਇਹ ਰਸਤਾ ਹੈਗਾ ਇਦਾਂ ਦਾ?
ਤੇ ਕੀ ਦੱਸਾਂ ਪੁੱਤਰ, ਜਿਹੜੇ ਵੱਡੇ ਵੱਡੇ ਜਿਹੜੇ ਚੌਧਰੀ ਨੇ, ਉਹਨਾਂ ਨੇ ਨਹੀਂ ਬਣਾਉਂਦੇ ਤੇ ਅਸੀਂ ਵਿਚਾਰਿਆਂ ਕੀ ਕਰਨਾ ਗਰੀਬਾਂ ਨੇ।
ਕਹਿੰਦੇ ਕੱਲ ਪਰਸੋਂ ਇੱਕ ਡੈਥ ਹੋਈ, ਬੁਰੀ ਹਾਲਾਤ ਸੀਗੇ, ਪਾਣੀ ਹੀ ਕਿੰਨਾ ਕਿੰਨਾ, ਬੜਾ ਔਖਾ ਜਿਹੜਾ ਸੰਸਕਾਰ ਕੀਤਾ ਗਿਆ ਉਹਦਾ।
ਹਾਂ।
ਤੇ ਕੀ ਮੰਗ ਕਰਦੇ ਹੋ ਤੁਸੀਂ? ਇਹਨੂੰ ਸਹੀ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ?
ਆਹੋ, ਤੇ ਹੋਣਾ ਚਾਹੀਦਾ, ਹੋਣੀ ਚਾਹੀਦੀ ਹੈ।